ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farming ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਚੰਗੀਆਂ ਵੈੜਾਂ ਆ ਗਈਆਂ ਵੀਰ ਕੋਲੇ, ਤੋਕੜਾਂ ਗੱਬਣਾ, ਚੰਗੀ ਝੋਟੀ ਆ ਗਈ ਵੀਰਿਓ। ਆਓ ਵੀਰ ਜੀ, ਇਹਨਾਂ ਬਾਰੇ ਲੈਂਦੇ ਆ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ। ਹੋਰ ਕੁਲਜਿੰਦਰ ਵੀਰ, ਕੀ ਹਾਲ ਆ?
ਵਧੀਆ ਵੀਰ ਜੀ, ਵਧੀਆ, ਠੀਕ ਠਾਕ, ਤੁਸੀਂ ਸੁਣਾਓ?
ਬਸ ਕਿਰਪਾ ਮਾਲਕ ਦੀ, ਹੋਰ ਤੂੰ ਸੁਣਾ? ਅੱਜ ਮੀਂਹ ਪਈ ਜਾਂਦੇ।
ਵਧੀਆ ਵੀਰੇ, ਵਧੀਆ। ਹਾਂਜੀ, ਮੀਂਹ ਦਾ ਮੌਸਮ ਹੋ ਗਿਆ ਠੰਡਾ।
ਹਾਂ, ਮੌਸਮ ਵੀ ਅੱਛਾ ਇੱਧਰ ਹੀ ਪੈਂਦਾ ਰਿਹਾ।
ਹਾਂਜੀ, ਤਾਂ ਫਿਰ ਲਈ ਆਓ ਗਾਈਆਂ ਹੁਣ, ਹਨਾ ਜੀ, ਮੌਸਮ ਦਾ ਫਰਕ ਪੈ ਗਿਆ।
ਹਾਂ, ਹੁਣ ਮੌਸਮ ਦਾ ਫਰਕ ਪੈ ਗਿਆ। ਹਾਂ, ਨਾਮ ਮੇਰਾ ਰਣਜੀਤ ਸਿੰਘ ਜੀ, ਪਿੰਡ ਢਡਿਆਲਾ ਨੱਤ ਪੱਤੀ ਮਿਰਚ ਵਾਲੀ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਤਾਂ ਹਾਂਜੀ ਵੀਰੇ, ਨਾਂ ਦੱਸਿਓ। ਹਾਂਜੀ, ਠੀਕ ਹੈ ਜੀ। ਹਾਂਜੀ
ਜਿਹੜਾ ਅੰਮ੍ਰਿਤਸਰ ਤੋਂ ਪਠਾਨਕੋਟ ਨੂੰ ਬਾਈਪਾਸ ਜਾਂਦਾ ਨਾ ਬਟਾਲੇ ਵਾਲਾ, ਉਹਦੇ ਉੱਤੇ ਪਿੰਡ ਧੀਰ, ਧੀਰਾਂ ਦੇ ਨਾਲ ਹੀ ਸੰਤਾਂ ਦਾ ਗੁਰਦੁਆਰਾ ਸੰਤ ਸਪੂਰਨ ਸਿੰਘ ਦਾ, ਉਹਦੀ ਬੈਕ ਸਾਈਡ ਸਾਡਾ ਘਰ ਆ।
ਹਾਂਜੀ, ਠੀਕ ਹੈ ਜੀ।
ਕੋਈ ਵੀਰ ਬਾਈਪਾਸ ਤੇ ਆਣ ਕੇ ਪੁੱਛ ਲੇ ਕਿਸੇ ਨੂੰ, ਉੱਥੋਂ ਦੱਸ ਦਿੰਦੇ ਸਾਰੇ।
ਠੀਕ ਹੈ ਜੀ।
ਨੰਬਰ ਮੇਰਾ ਜੀ 9855094190, ਇਹੋ ਨੰਬਰ ਤੇ ਸਭ ਕੁਝ ਚੱਲਦਾ ਮੇਰਾ।
ਠੀਕ ਹੈ ਜੀ। ਤਾਂ ਆ ਗਈਆਂ ਵੀਰ ਜੀ ਚੰਗੀਆਂ ਵੈੜਾਂ।
ਅੱਜ ਕੁਲਜਿੰਦਰ ਵੀਰ ਦੋ ਵੈੜਾਂ ਪਾਵਾਂਗੇ ਤੇ ਇੱਕ ਤਾਂ ਬੱਚਾ ਮਰੀ ਪਾਵਾਂਗੇ, ਇੱਕ ਬੱਚੇ ਵਾਲੀ, ਇੱਕ ਤੋਕੜ, ਇੱਕ ਝੋਟੀ ਪਾਉਣੀ ਪਹਿਲਾਂ, ਬਹੁਤ ਟੌਪ ਦੀ ਝੋਟੀ, ਥਣ ਬੜਾ ਲੱਗਾ।
ਇੱਕ ਤੋਂ ਇੱਕ, ਠੀਕ ਹੈ ਜੀ। ਇਹ ਪਹਿਲਣ ਝੋਟੀ, ਠੀਕ ਹੈ ਜੀ।
ਹਾਂ, ਅੱਜ ਹੁਣੇ ਆਈ ਝੋਟੀ, ਅਜੇ 10-15 ਮਿੰਟ ਹੀ ਹੋਏ।
ਤਾਂ ਠੀਕ ਹੈ ਜੀ।
ਹਾਂ, ਝੋਟੀ ਚੀਜ਼ ਹੈ ਚੰਗੀ, ਰਾਜੀ ਰੂਜੀ ਹੈ।
ਤਾਂ ਕਰੀਏ ਵੀਰ ਜੀ ਸ਼ੁਰੂ ਇਹਨਾਂ ਤੋਂ।
ਹਾਂ, ਕਰੀਏ, ਸ਼ੁਰੂ ਕਰੀਏ।
ਹਾਂਜੀ, ਆ ਪਹਿਲੇ ਨੰਬਰ ਬਾਰੇ ਦੱਸਿਓ ਇਹਦੇ।
ਕੁਲਜਿੰਦਰ ਵੀਰ, ਗਾਂ ਸੂਈ ਨੂੰ ਕੋਈ ਮਹੀਨਾ ਲਾ ਲੇ, ਕੋਈ ਡੇਢ ਲਾ ਲੇ, ਠੀਕ ਆ।
ਹਾਂਜੀ, ਠੀਕ ਹੈ ਜੀ।
ਆਓ ਇਹਦਾ ਬੱਚਾ, ਦੁੱਧ ਹੀ ਇਹਦੇ ਥੱਲੇ 11 ਕਿਲੋ, 11 ਕਿਲੋ, ਕੋਈ ਵੰਗਾ ਨਹੀਂ ਪਾਉਣਾ, ਕੁਝ ਨਹੀਂ ਪਾਉਣਾ, ਇਦਾਂ ਥੱਲੇ ਬਹਿ ਜਾਣਾ।
ਠੀਕ ਹੈ ਜੀ। ਦੁੱਧ 11 ਕਿਲੋ, ਠੀਕ ਹੈ ਜੀ। ਅੱਛਾ, ਦੁੱਧ 11, ਠੀਕ ਹੈ ਜੀ।
ਥਣ ਵੇਖ ਕੀ ਲੱਗਾ ਬੱਚੇ ਨੂੰ।
ਥੋੜਾ ਆ ਗਿਆ ਵਾ ਰੁੱਖ ਪੰਨ ਕੇ ਵੀਰ ਨੇ ਸਾਂਭੀ ਨਹੀਂ ਹਨਾ, ਵੱਡੇ ਪੱਲੇ 'ਚ।
ਥਣ, ਹਾਂ, ਰੁੱਖਾ ਪੰਨਾ ਸਾਂਭ ਨਹੀਂ ਕੀਤੀ, ਗਾਂ ਬੜੀ ਵੱਡੀ ਸੀ, ਸਾਂਭ ਨਹੀਂ। ਥਣ ਵੇਖ ਤੂੰ ਕੀ ਲੱਗਾ ਆ, ਮੱਝ ਵਾਲਾ ਦੋਹਰਾ ਥਣ ਲੱਗਾ, ਪਾਈਪ ਲਾਈਨ ਵੇਖ ਕੀ ਲੱਗੀ ਹੁੰਦੀ ਹੈ।
ਥਣ ਬਹੁਤ ਵਧੀਆ ਲੱਗਿਆ ਬਿਲਕੁਲ। ਵੇਖੋ ਵੀਰਿਓ, ਖੋਲੋ ਵੀਰ ਜੀ, ਤੋਰਾ ਵਿਖਾਈਏ।
ਹਾਂ ਹਾਂਜੀ,
ਵੇਖੋ ਵੀਰਿਓ, ਤਾਂ ਦੁੱਧ ਕਿੰਨਾ ਹੁੰਦਾ ਸਰ? 10 ਕਿਲੋ ਜੀ, 11 ਕਿਲੋ।
11 ਕਿਲੋ ਆ ਵੀਰ।
ਤਾਂ
ਕੋਈ ਵੀਰ ਮੇਰਾ ਭਰਾ ਦੋ ਡੰਗ ਚੋ ਕੇ ਲੈ ਕੇ ਜਾਵੇ, ਠੀਕ ਹੈ।
ਚੋ ਕੇ ਲਓ ਹਨਾ ਜੀ।
ਹਾਂ ਹਾਂਜੀ, ਟਾਈਮ ਵੀ ਅਜੇ 2.5-3 ਦਾ ਹੀ ਆ।
ਤਾਂ ਆ ਵੀਰੇ ਵੱਛਾ ਆ ਗਿਆ, ਮਹੀਨੇ ਦੇ ਏੜ ਗੇੜ ਵੀਰ ਕਹਿੰਦਾ ਸੂਈ ਆ, 2.5-3 ਦਾ, ਠੀਕ ਹੈ ਜੀ। ਤਾਂ ਵੇਖੋ ਵੀਰੇ, ਚੈੱਕ ਕਰ ਲਓ ਤੋਰਾ ਘੁਮਾ ਲਓ। ਤਾਂ ਬਾਕੀ ਵੀਰ ਜੀ ਸ਼ਾਮ ਤਾਈਂ ਤਾਂ ਬਣ ਜਾਂਦੇ ਨੇ ਕਾਫੀ ਪਸ਼ੂ, ਠੀਕ ਹੈ ਜੀ।
ਹਾਂ ਹਾਂ ਹਾਂ, ਅਜੇ ਦਿਨ ਦਾ ਟਾਈਮ ਥੋੜਾ ਹੋਇਆ ਅਜੇ।
ਤਾਂ ਵੀਰ ਜੀ ਚਵਾ ਚੂ ਕਿਵੇਂ ਦਾ ਨਿਕਲਿਆ ਇਹਦਾ?
ਇੱਕ ਨੰਬਰ ਤੱਕ Kuljinder ਵੀਰ, ਇੱਕ ਨੰਬਰ।
ਠੀਕ ਹੈ ਜੀ।
ਹਾਂ, ਮੁੱਲ ਤੇ ਤੈਨੂੰ ਪਤਾ ਮੇਰੇ ਜਾਇਜ਼ ਹੀ ਹੁੰਦੇ, ਛੋਟੇ ਛੋਟੇ ਮੁੱਲ ਹੁੰਦੇ ਆ, ਛੋਟੇ ਬਸ।
ਤਾਂ ਮੁੱਲ ਵੀਰ ਜੀ? ਹਾਂਜੀ,
ਦੇ ਦੇ 36,000 ਦੀ।
ਠੀਕ ਹੈ। 36 ਦੀ
ਹਾਂ,
ਲਿੱਸਾ ਆਪਾਂ ਨੂੰ 3 ਜਾਣ ਦੋ।
ਇੱਕੋ ਹੀ ਗੱਲ, 32 ਦੀ,
ਹਾਂਜੀ, ਹਾਂ ਨਾ,
ਇੱਕੋ 100 ਛੋੜ। ਹਾਂ ਨਾ
ਹਾਂ ਨਾ, 100 ਰੁਪਇਆ ਛੋਟ ਕਰ ਦਿਓ ਵੀਰੇ, ਕਿਰਾਇਆ ਵੀਰਾਂ ਨੂੰ ਪੈ ਜਾਂਦਾ।
ਹਾਂ, ਕੋਈ ਵੀਰ ਮੇਰਾ ਆਵੇ ਖਾਲੀ ਨਹੀਂ ਮੁੜ, ਠੀਕ ਹੈ, ਮਾਨਤਾ ਕਰ।
ਯਾਰ ਛੱਡ ਦਿਓ 31 ਦੀ।
ਧੱਕਾ ਜੇ ਹੁਣ ਨਾ ਦੇ ਉਦਾਂ ਵੀ ਨਹੀਂ ਜਾਂ 31,000 ਦੀ ਦੇ।
ਬਾਕੀ ਕੋਈ ਫੋਨ ਲਾਵੇ, ਮੋੜਨਾ ਨਹੀਂ ਕਿਸੇ ਨੂੰ, ਹਨਾ ਜੀ? 31 ਦੀ। ਤੇ ਬਾਕੀ ਵੀਰਿਓ ਫੋਨ ਲਾ ਲਿਓ, ਮੋੜਨਾ ਨਹੀਂ ਵੀਰ ਨੇ ਤੁਹਾਨੂੰ।
ਹਾਂ
ਤਾਂ ਰੇਟ ਵੀਰ ਦਾ ਜਾਇਜ਼ ਹੁੰਦਾ ਹਰ ਵੀਡੀਓ 'ਚ। ਦੂਜੇ ਨੰਬਰ ਤੇ ਆ ਗਈ ਵੀਰ ਜੀ, ਇਹਦਾ ਦੱਸਿਓ।
ਕੁਲਜਿੰਦਰ ਵੀਰੇ, ਪਹਿਲੇ ਸੂਏ ਵਹਿੜ ਸੂਈ ਆ, ਦੁੱਧ ਇਸ ਥੱਲੇ 8 ਕਿਲੋ, ਬੱਚਾ ਇਹਦਾ ਮਰ ਗਿਆ, ਸੂਈ ਨੂੰ ਮਹੀਨਾ ਤੇ ਅੰਦਰ ਬਾਹਰ ਆ।
ਠੀਕ ਹੈ ਜੀ। 8 ਕਿਲੋ। ਹਾਂਜੀ, ਠੀਕ ਹੈ ਜੀ।
ਠੀਕ ਆ, ਦੁੱਧ ਦੁੱਧ 8 ਕਿਲੋ।
ਦੁੱਧ 8 ਕਿਲੋ। ਖੋਲੋ ਵੀਰੇ।
ਯਾਰ ਬਰੀਡ ਕੀ ਆ, ਵੱਛੀ ਚੰਗੀ ਆ, ਥਣ ਬਹੁਤ ਟੌਪ ਦਾ ਲੱਗਾ।
ਵੇਖੋ ਵੀਰੇ, ਥਣ ਬਹੁਤ ਵਧੀਆ ਲੱਗਿਆ ਇਹਨੂੰ, ਥਣ ਬਹੁਤ ਸੋਹਣਾ ਲੱਗਿਆ ਚਵਾਈ ਵਾਲਾ।
ਅੱਜ ਤੇ ਨਵਾਈਆਂ ਨੂੰ ਨਹੀਂ ਗਈਆਂ ਮੀਂਹ ਦਾ ਕਰਕੇ, ਮੀਂਹ ਪੈਣ ਡਿਆ ਸਵੇਰ ਦਾ।
ਹਾਂਜੀ। ਕਮਾਲ ਜੀ। ਵੇਖੋ ਵੀਰਿਓ, ਚੈੱਕ ਕਰ ਲਓ, ਥਣ ਚੈੱਕ ਕਰੋ, ਐ ਗੁਲਾਬੀ ਗੁਲਾਬੀ ਥਣ ਆ ਗਿਆ, ਸੋਹਣਾ ਚਵਾਈ ਵਾਲਾ ਥਣ ਲੱਗਿਆ ਵੈੜ ਨੂੰ। ਤੇ ਐ ਪਾਈਪਲਾਈਨ ਚੈੱਕ ਕਰੋ ਦੁੱਧ ਵਾਲੀ, ਬਹੁਤ ਸੋਹਣੀ ਵੱਛੀ, ਪ੍ਰਿੰਟ ਬਹੁਤ ਸੋਹਣਾ ਵੀਰਿਓ। ਤਾਂ
ਅੱਜ ਤੇ ਕੁਲਜਿੰਦਰ ਵੀਰ ਨਵਾਈਆਂ ਨੂੰ ਵੀ ਨਹੀਂ, ਇਹਦਾ ਸਵੇਰ ਦਾ ਮੀਂਹ ਪੈਣ ਡਿਆ ਤੇ ਵੱਛੀ ਦੀ ਚਮਕ ਬੜੀ ਆਉਣੀ।
ਹਾਂਜੀ ਬਿਲਕੁਲ। ਤਾਂ ਵੀਰ ਜੀ ਮੁੱਲ?
ਛੋਟਾ ਹੀ ਬੋਲਿਆ ਕੁਲਜਿੰਦਰ, ਦੇ ਦੇ 28 ਦੀ।
ਹਾਂਜੀ, 28 ਦੀ।
ਹਾਂ
ਠੀਕ ਹੈ ਜੀ,
ਗਾੜੀ ਤੁਸੀਂ ਕਰ ਲਓ ਚਾਚਾ ਭਤੀਜਾ ਜੋ ਕਰਨਾ ਤੁਸੀਂ ਕਰ ਲਓ।
ਕਰ ਦਿਓ ਮਾਨਤਾਨ।
ਦੱਸ ਓਏ ਦੱਸ,
ਦੱਸੋ ਜੀ, ਬੋਲੋ।
2000 ਜਾਣ ਦੋ।
26।
ਹੋਰ ਕਰਦਾ ਪੱਕੀ, ਇੱਕੋ ਹੀ ਰੇਟ, ਇੱਕੋ ਹੀ 100, 24,000 ਦੀ।
ਹਾਂਜੀ ਹਾਂਜੀ, ਇੱਕੋ ਰੇਟ। ਹਾਂਜੀ, 24,000 ਦੀ।
ਠੀਕ ਆ, ਖੁਸ਼ ਆ?
ਠੀਕ ਹੈ ਜੀ। ਵੇਖੋ ਵੀਰਿਓ, 24,000 ਦੀ ਵੈੜ ਆ। ਪ੍ਰਿੰਟ ਪ੍ਰਿੰਟ ਚੈੱਕ ਕਰ ਲਓ, ਰੰਗ ਚੈੱਕ ਕਰ ਲਓ, ਥਣ ਚੈੱਕ ਕਰ ਲਓ।
ਚਵਾ ਇੱਕ ਨੰਬਰ ਭੈਣ ਰੂ ਵਰਗੀ, ਚਵਾਈ ਰੂ ਵਰਗੀ।
ਅੱਛਾ, ਚਵਾ ਇੱਕ ਨੰਬਰ, ਸੋਹਣੀ ਵੈੜ ਆ, 24,000 ਦੀ।
ਹਾਂਜੀ,
ਬਾਕੀ ਵੀਰੇ ਫੋਨ ਲਾ ਲੈਣ, ਮੋੜਨਾ ਨਹੀਂ ਕਿਸੇ ਨੂੰ।
ਨਹੀਂ ਨਹੀਂ ਮੋੜਦਾ ਨਹੀਂ ਮੈਂ।
ਠੀਕ ਆ ਜੀ। ਹਾਂ ਹਾਂਜੀ
ਕੁਲਜਿੰਦਰ ਵੀਰ, ਬੜੇ ਵੀਰਾਂ ਦੀ ਡਿਮਾਂਡ ਆਈ ਤੋਕੜ ਗੱਭਣ ਦੀ, ਗਾਂ ਲੈਂਦੀ ਵੀ ਕੀ ਚੀਜ਼ ਆ, ਚਮਕ ਵੇਖ ਤੇ ਜਾਤ ਵੇਖੀ ਆ।
ਹਾਂਜੀ, ਸੋਹਣੀ ਆ ਬਿਲਕੁਲ।
ਠੀਕ ਆ, 5 5.5 ਮਹੀਨਿਆਂ ਦੀ ਗੱਭਣ ਤੇ 6 ਕਿਲੋ ਦੁੱਧ, ਕੋਈ ਨਿਆਣਾ ਨਹੀਂ ਕੁਝ ਨਹੀਂ, ਇਦਾਂ ਪੈ ਜਾ ਥੱਲੇ ਬਿਨਾਂ ਵੰਡੇ ਤੋਂ।
5.5 ਮਹੀਨੇ ਦੀ, 6 ਕਿਲੋ ਦੁੱਧ। ਠੀਕ ਆ ਜੀ।
ਠੀਕ ਆ, ਥਣ ਲੇਵਾ ਵਿਖਾ ਦੇ ਵੱਛੀ ਦਾ,
ਵੇਖੋ ਵੀਰੇ, ਥਣ ਚੈੱਕ ਕਰੋ, ਐ ਗੁਲਾਬੀ ਗੁਲਾਬੀ ਥਣ ਆ ਗਿਆ। ਤੇ ਦੁੱਧ ਵੀਰ ਜੀ?
ਦੁੱਧ ਇਹਦੇ ਥੱਲੇ 6 ਕਿਲੋ।
6 ਕਿਲੋ।
ਹਾਂ, ਕੋਈ ਵੀਰ ਮੇਰਾ ਤਸੱਲੀ ਕਰਕੇ ਲਿਆ ਕੇ ਜਾਵੇ।
ਠੀਕ ਆ ਜੀ, ਖੋਲੋ ਵੀਰ ਜੀ। ਤਾਂ ਵੇਖੋ ਵੀਰੇ, ਤੋਕੜ ਗੱਭਣ ਵੈੜ ਆ ਗਈ ਆ, ਸੋਹਣੀ ਵੈੜ ਆ, ਪ੍ਰਿੰਟ ਪ੍ਰਿੰਟ ਰੰਗ ਰੁੰਗ ਬਹੁਤ ਘੈਂਟ ਲੱਗਿਆ ਵੈੜ ਨੂੰ, ਚੈੱਕ ਕਰ ਲਓ। ਬਾਕੀ ਤੋਰਾ ਤੋਰ ਦੋ ਜੀ, ਲੈ ਆਓ।
ਵੀਰ ਜੀ ਇਹਦਾ ਮੁੱਲ?
ਕੁਲਜਿੰਦਰ ਵੀਰ ਛੋਟਾ ਜਿਹਾ ਹੀ ਆ, ਜ਼ਿਆਦਾ ਭਾਰਾ ਨਹੀਂ ਆ।
ਹਾਂਜੀ ਹਾਂਜੀ, 29 ਦੀ।
ਦੇ ਦੇ 29 ਦੀ। ਹਾਂ,
ਦੋ ਛੱਡ ਦੋ,
ਧੱਕਾ ਜਿਹਾ ਹੋ ਜਾਣਾ ਹੀ ਆ।
ਜਾਣ ਦੋ 27,000 ਦੀ।
ਚੱਲ ਹੋ ਗਈ। ਕੋਈ ਵੀਰ ਫੋਨ ਲਾਵੇ ਮੋੜਦਾ ਨਹੀਂ ਫਿਰ ਵੀ।
ਬਾਕੀ ਫੋਨ ਤਾਂ ਇਹੋ ਬੇਨਤੀ ਹੁੰਦੀ ਆ ਤੁਹਾਡੀ ਹਰ ਵੀਡੀਓ 'ਚ ਕਿ ਵੀਰ ਜੀ ਫੋਨ ਜ਼ਰੂਰ ਲਾਇਆ ਕਰੋ, ਮਾਨ ਤਾਨ ਹੋ ਜਾਇਆ ਕਰੂਗਾ।
ਮਾਨ ਤਾਨ ਕਰ। ਹਾਂ ਹਾਂ, ਫੋਨ ਲਾਓ ਮੇਰਾ ਵੀਰ, ਮੋੜਦਾ ਨਹੀਂ।
ਸੋਹਣੀ ਵੈੜ ਆ,
ਹੋਰ ਚਾਰ ਖੰਡ ਦਾ ਹੋਈ ਹੋ ਜੂ, ਕੋਈ ਗੱਲ ਨਹੀਂ, ਇੰਨੀ ਨਹੀਂ ਕੋਈ ਗੱਲ। ਪਛੀ ਥਾਣ ਵੇਖ ਕੀ ਲੱਗਾ ਵਛੀ।
ਠੀਕ, ਥਣ ਸੋਹਣਾ ਲੱਗਿਆ। ਤਾਂ ਵੇਖੋ ਵੀਰਿਓ, ਤੋਕੜ ਗੱਭਣ ਵੈੜ ਆ ਗਈ ਆ।
ਹਾਂਜੀ, ਤੇ ਜਾਤ ਬਰੀਡ ਚੰਗੀ ਆ।
ਵੀਰ ਨੇ ਕਹਿ ਦਿੱਤਾ ਕਿ 27,000 ਦੀ ਹੋ ਜੂ।
ਜਿੱਦਣ ਜਿੱਦਣ ਕੁਲਜਿੰਦਰ ਵੀਰ ਵਛੀ ਤਿਆਰ ਹੋ ਜਾਂਦੀ, ਲੱਖ ਰੁਪਏ ਦੀ ਵਛੀ ਵੇਚਣੀ ਆ, ਜੋ ਜਾਤ ਤੇ ਜੋ ਕੱਦ ਆ।
ਬਿਲਕੁਲ, ਹਾਂਜੀ ਬਿਲਕੁਲ ਵੀਰੇ, ਤਿਆਰ ਹੋਈ ਤਾਂ ਚਲੋ ਮੁੱਲ ਤਾਂ ਪੈਂਦਾ ਹੀ ਆ ਪਸ਼ੂ ਦਾ।
ਠੀਕ ਆ। ਹਾਂ, ਬਸ ਬਸ, ਕੋਈ ਸੇਵਾ ਕਰ ਲਈ ਤੇ।
ਠੀਕ ਹੈ ਜੀ,
ਕੁਲਜਿੰਦਰ ਵੀਰ ਹੁਣ ਅੱਜ ਆਈਏ ਝੋਟੀ ਪਹਿਲੇ ਸੂਏ।
ਠੀਕ ਹੈ ਜੀ। ਪਹਿਲਾ ਸੂਆ, ਠੀਕ ਹੈ ਜੀ।
ਠੀਕ ਆ, ਦੁੱਧ 7 ਕਿਲੋ 6 ਕਿਲੋ ਕਰਕੇ ਦੇਣਾ।
6 ਕਿਲੋ, ਠੀਕ ਹੈ ਜੀ,
ਠੀਕ ਆ, ਹੁਣੇ ਆਈ ਆ ਤੇ ਇੱਕ ਅੱਧਾ ਘੰਟਾ ਹੋਇਆ, ਉਹ ਨੱਥ ਨੂਥ ਦੀ ਕੱਢ ਕੇ ਤੇ ਘਲਿਆਰਾ ਵੀ ਅੱਜ ਪੁਰਾਣਾ ਜਿਹਾ ਪਾਤਾ, ਰਸੀ ਬਣਾਈ ਨਹੀਂ ਗਈ ਇਹ ਦਾ।
ਠੀਕ ਹੈ ਜੀ।
ਠੀਕ ਆ, ਇਹ ਉਹਨਾਂ ਦੇ ਘਰੇ ਚੋਕ ਤੇ ਪਾਸ ਕਰਕੇ ਲੈ ਕੇ ਆ। ਕੋਈ ਮਹੀਨਾ ਮੰਨ ਲੇ, ਕੋਈ ਡੇਢ ਮੰਨ ਲੇ, ਘਰ ਵਾਲੇ ਤੇ ਮੈਨੂੰ ਮਹੀਨਾ ਆਂਦੇ ਸੀ ਤੇ ਮੈਂ ਡੇਢ ਦੀ ਗੱਲ ਕਰਦਾ, ਮੈਂ ਡੇਢ ਮਹੀਨਾ ਮੈਂ ਝੋਟੀ ਸੂਈ ਨੂੰ ਹੋਇਆ।
ਹਾਂਜੀ ਹਾਂਜੀ,
ਇਹ ਝੋਟੀ ਸੀਲੀ ਆ, ਬਹੁਤ ਚੰਗੀ, ਠੰਡੀ ਬੜੀ ਆ।
ਆਹੋ ਚਲੋ ਪਸ਼ੂ ਦੂਸਰਾ ਬੱਚਾ ਨਹੀਂ ਦਾ ਹਨਾ।
ਹਾਂ, ਬੱਚਾ ਨਹੀਂ, ਬੱਚਾ ਹੁੰਦਾ ਝੋਟੀ ਤੇ ਫਿਰ ਕਿਤੇ ਦੀ ਕਿਤੇ।
ਠੀਕ ਹੈ ਜੀ।
ਇੱਕ ਇਹਦੇ ਥਣ 'ਚ ਧਾਰਾਂ ਘੱਟ ਆ, ਪਹਿਲਾਂ ਦੱਸ ਦੇਣਾ ਮੁੜ ਕੇ।
ਕਿਹੜੇ 'ਚ ਜੀ?
ਜਿਹੜਾ ਉਰਲਾ ਜਿਹੜਾ ਬਹਿਣੀ ਵਾਲਾ ਅੱਧਾ ਥਣ, ਮਗਰਲਾ ਪਿਛਲਾ ਥਣ ਅੱਧਾ ਆ।
ਬਿਲਕੁਲ ਬਿਲਕੁਲ ਵੀਰੇ, ਇਹ ਅਗਲਾ ਤੇ ਮਗਰਲਾ? ਆ ਮਗਰਲਾ ਬਹਿਣੀ ਵਾਲਾ। ਅੱਛਾ, ਇਹ ਅੱਧਾ ਹੈ, ਠੀਕ ਹੈ ਜੀ।
ਠੀਕ ਆ, ਉਹਦਾ ਕਰਕੇ ਝੋਟੀ ਦੇ ਤੋਂ ਦੁੱਧ ਵੱਧ ਕੱਢਣਾ ਸੀ, ਉਹਨਾਂ ਟੀਕੇ ਟਾਕੇ ਲਵਾਏ, ਝੋਟੀ ਦੁੱਧ ਨਹੀਂ ਚੱਲੀ ਉਹਨਾਂ ਕੋਲ।
ਹਾਂਜੀ, ਠੀਕ ਹੈ ਜੀ।
ਠੀਕ ਆ, ਆਂਦੇ ਦੁੱਧ
ਤਾਂ ਵੀਰ ਜੀ ਇਹ ਮਿਲਦੀ ਕਿਵੇਂ ਆ ਹੁਣ ਬੱਚੇ ਤੋਂ ਬਿਨਾਂ?
ਵੀਰੇ ਉੱਥੇ ਦੇ ਵੀਰ ਮੇਰੇ ਨੇ ਥਾਪੀ ਮਾਰ ਕੇ ਮੈਨੂੰ ਤਾਂ ਪਾ ਚਵਾਤੀ। ਉਹ ਆਵਲਾ ਜੇ ਪਰਮਾਨ ਲੱਗਾ, ਅੱਧਾ ਦੁੱਧ ਚੋਇਆ, ਅੱਧਾ ਮੈਂ ਤੇ ਰਹਿਣ ਤਾ।
ਠੀਕ ਹੈ ਜੀ,
ਹੁਣੇ ਲਈ ਵੀ ਅੱਜ ਹੀ ਆ।
ਠੀਕ ਹੈ, ਠੀਕ ਹੈ ਜੀ, ਬਿਲਕੁਲ,
ਤੈਨੂੰ ਪਤਾ ਮੈਂ ਪਾਉਂਦਾ ਹੀ ਗਾਈਆਂ। ਉਹ ਵੀ ਵੀਰ ਨੇ ਕਹਿੰਦਾ ਯਾਰ ਝੋਟੀ ਵੇਚਣ ਆ, ਮੈਂ ਕਿਹਾ ਚੱਲ ਵੇਖ ਲੈਂਦੇ, ਝੋਟੀ ਲੈ ਲੈਂਦੇ।
ਠੀਕ ਹੈ ਜੀ।
ਆਹ ਇਹ ਮੇਰੇ ਹਿਸਾਬ ਨਾਲ ਹੋਣੀ ਵੀ ਦੰਦਾਂ 'ਚ ਹੀ ਏ।
ਹਾਂਜੀ, ਦੰਦਾਂ ਦੇ ਵਿੱਚ ਹੋਊਗੀ।
ਤੇ ਜਾਤ ਬਰੀਡ ਬੜੀ ਜ਼ਿਆਦਾ ਨਾ ਕਰੀਏ 40-45 ਹਜ਼ਾਰ ਦੀ ਤੇ ਉਹ ਕੰਮ 'ਚ, ਪਰ ਨਹੀਂ ਦੇ ਚਮ ਚਾਹੋ ਇਹਦੇ ਵਿਚਾਰੀ ਦੀ।
ਨਹੀਂ ਨਹੀਂ ਬਿਲਕੁਲ ਵੀਰੇ, ਨਵਾਂ ਪਸ਼ੂ ਆ, ਕੋਈ ਵੀਰ ਸਾਂਭੇ ਦੁੱਧ ਚੋਵੇ ਦਾ, ਸੋਹਣੀ ਝੋਟੀ ਆ।
ਹਾਂ, ਚਮਕ ਵੇ ਝੋਟੀ, ਕੱਦ ਵਜਨ ਕੀ ਆ, ਥਣ ਕੀ ਲੱਗਾ ਥੱਲੇ।
ਤਾਂ ਵੇਖੋ ਵੀਰੇ, ਇੱਕ ਥਣ ਵੀਰ ਨੇ ਦੱਸ ਦਿੱਤਾ ਕਿ ਘੱਟ ਜੋ, ਤਾਂ ਇੱਕ ਥਣ ਘੱਟ ਆ ਝੋਟੀ ਦਾ, ਬੱਚਾ ਹੈ ਨਹੀਂ, ਦੁੱਧ 6 ਕਿਲੋ ਦੱਸਦੇ ਆ। ਤੇ ਬਾਕੀ ਵੀਰੇ ਰਾਜੀ ਰੂਜੀ ਆ, ਸੋਹਣੀ ਝੋਟੀ ਆ। ਬਾਕੀ ਤੋਰਾ ਚੈੱਕ ਕਰ ਲਓ, ਫੇਸ ਕੁਆਲਿਟੀ ਵੀਰੇ ਚੈੱਕ ਕਰ ਲਓ ਝੋਟੀ ਦੀ, ਥਣ ਚੈੱਕ ਕਰ ਲਓ, ਥਣ ਤੇ ਬਹੁਤ ਪਿਆਰਾ ਲੱਗਿਆ।
ਤਾਂ ਵੀਰ ਜੀ ਇਹਦਾ ਮੁੱਲ?
ਕੁਲਜਿੰਦਰ ਵੀਰ ਛੋਟਾ ਜਿਹਾ ਹੀ ਆ,
ਹਾਂਜੀ ਹਾਂਜੀ
ਜ਼ਿਆਦਾ ਵੱਡਾ ਨਹੀਂ ਆ।
ਹਾਂਜੀ।
ਹੁਣ ਪਤਾ ਨਹੀਂ ਮੱਝ ਦਾ ਬਾਜ਼ਾਰ ਕਿੱਦਾਂ ਦਾ, ਮੈਂ ਤੈਨੂੰ ਪਤਾ ਲੈਣਾ ਘਾਟਾ।
ਹਾਂਜੀ।
ਦੇ ਦਈਏ 55,000 ਦੀ।
55 ਦੀ
ਹਾਂ
ਕਰ ਦਿਓ ਮਾਨਤਾਨ ਵਿੱਚੋਂ।
ਤੂੰ ਦੱਸ ਦੇ।
ਇੱਕ ਥਣ ਮਗਰਲਾ ਘੱਟ ਆ ਗਿਆ ਹਨਾ, ਅੱਧਾ ਥਣ ਆ ਵੀਰੇ, ਚੈੱਕ ਕਰ ਲਿਓ।
ਮਗਰਲਾ ਥਣ ਅੱਧਾ ਅੱਧਾ, ਮੈਂ ਝੂਠ ਮਾਰ ਕੇ ਨਹੀਂ ਤੇਰੀ ਆ, ਉਹ ਪਸਮਾ ਵੀ ਲੱਗਾ ਵਾ ਝੋਟੀ ਨੂੰ, ਐਵੇਂ ਨਹੀਂ ਮੈਂ ਝੂਠ ਮਾਰਦਾ ਨਹੀਂ, ਅੱਧਾ ਥਣ।
ਠੀਕ ਨਹੀਂ, ਬਿਲਕੁਲ ਵੀਰ ਜੀ ਬਿਲਕੁਲ।
ਮੈਂ ਐਵੇਂ ਕਹਿ ਵੀ ਉਹ ਥਣ ਉਹ ਚਿਰ ਰਹਿੰਦਾ, ਦੂਜੇ 14 ਵਜੇ ਬਰਾਬਰ ਕਰਦਾ, ਮੁੜ ਕੇ ਕੱਲ ਨੂੰ ਮੈਨੂੰ ਲਾਮਾ ਆਵੇ। ਸਿੰਘ ਕੀ ਆ ਜਾਂ ਝੋਟੀ ਦਾ ਕੱਦ ਵਜਨ ਵੇਖੀ ਆ।
ਕਿੰਨੇ ਦੀ ਵੀਰ ਜੀ ਹੋ ਜੂ ਹੁਣ?
ਤੂੰ ਦੱਸ ਦੇ।
ਦੁੱਧ 6 ਕਿਲੋ ਵੀਰਿਓ।
6 ਤੋਂ ਬਾਹਰ ਆਪਾਂ 6 ਕਿਲੋ ਕਰਕੇ ਦੇਣਾ।
ਤਾਂ ਠੀਕ ਠੀਕ ਆ।
ਹਾਂ ਪੱਕੀ ਤੂੰ ਦੱਸ ਦੇ।
ਹਾਂ ਨਾ ਕਿੰਨੀ ਗਿਆ ਤੁਸੀਂ?
ਮੈਂ 55 ਕਹਿੰਦਾ ਹੀ,
ਨਹੀਂ 55 ਨਾ ਕਰੋ, ਜਾਇਜ਼ ਕਰੋ।
ਤੂੰ ਦੱਸ।
ਇੱਕ ਹੀ ਗੱਲ,
ਹਾਂ
46,000 ਦੀ।
ਮਾਰਿਆ ਜਾਣਾ ਗਰੀਬ
ਨਹੀਂ ਜਾਣ ਦੋ, ਜਾਇਜ਼ ਆ ਵੀਰੇ। ਚਲੋ ਕੋਈ ਵੀਰ ਸਾਂਭੂਗਾ, ਸੇਵਾ ਕਰ ਲੂਗਾ।
ਤੇ ਸਾਂਭ ਦੁੱਧ। ਭਾਈ ਕੁਲਵਿੰਦਰ ਵੀਰ, ਇਹਨੂੰ ਉਹਨਾਂ ਲਵਾਏ ਟੀਕੇ, ਉਹ ਆਂਦੇ ਥਣ ਪਹਿਲਾਂ ਸਹੀ ਸੀ, ਉਹ ਅੱਜ ਇਹ ਹਾਂ ਬਾਅਦ ਚ ਥਣ ਕੱਢਿਆ ਸੂਣ ਤੋਂ ਬਾਅਦ, ਤੇ ਆਂਦੇ ਹੁਣ ਟੀਕੇ ਲਵਾਏ, ਟੀਕੇ ਦਾ ਦੁੱਧ 8 ਕਿਲੋ ਝੋਟੀ ਥੱਲੇ, ਟੀਕੇ ਲਵਾਉਣ ਕਰਕੇ ਝੋਟੀ ਘੜੀ ਏ, ਦੁੱਧ ਇਹਨੇ ਫੇਰ ਕਰ ਜਾਣਾ ਉਹਨਾਂ ਹੀ।
ਠੀਕ ਹੈ ਜੀ। ਅੱਛਾ ਜੀ, ਸੂਣ ਤੋਂ ਬਾਅਦ ਕਰਿਆ। ਠੀਕ ਹੈ ਜੀ, ਠੀਕ ਹੈ ਜੀ, ਬਿਲਕੁਲ।
ਹਾਂ
ਤਾਂ ਚਲੋ ਹਜੇ ਆ ਕੇ ਪਸ਼ੂ ਨਹੀਂ ਦਿਲ ਲਾਉਂਦਾ ਹਨਾ ਜੀ।
ਅਜੇ ਤਾਂ ਆਈ ਹੁਣੇ ਤੇਰੇ 15 ਮਿੰਟ ਹੋਏ ਅਜੇ ਤੇ।
ਠੀਕ ਹੈ ਜੀ, ਹੁਣ 46,000 ਦੀ ਹੋ ਗਈ।
ਹਾਂ ਵੇ ਲਾ ਫਿਰ
ਕਰ ਦਿਓ ਵਿੱਚ ਮਾਨਤਾਨ, ਫੋਨ ਲਾਉਣਗੇ ਵੀਰੋ ਨਹੀਂ ਤਾਂ।
ਉਹ ਕੋਈ ਵੀਰ ਫੋਨ ਲਾਵੇ ਮੋੜਦਾ ਨਹੀਂ ਆ।
ਤਾਂ ਵੇਖੋ ਵੀਰੋ, ਰੇਟ ਚੈੱਕ ਕਰ ਲਓ ਤੁਸੀਂ ਆਪ ਹੀ।
ਹਾਂ ਜਾਂ ਇਹਦੇ ਕੋਲ ਆਪ ਧੀਏ ਕੋ ਵੀ ਕਰਵਾ ਲਾ ਹਜ਼ਾਰ ਖੰਡ ਕਰਵਾਉਣਾ ਤੇ ਮੈਂ ਨਹੀਂ ਡਰ, ਵੇਖੀ ਜਾਓ।
ਹਾਂਜੀ ਕਰ ਦਿਓ ਜੀ।
1000 ਕਰ ਹੀ ਦੋ।
45 ਇੱਥੇ ਰੱਖੋ।
ਹਾਏ ਵੇਖਿਆ ਹੀ ਸਲਾਹ ਕੀਤੀ ਦੋਵਾਂ ਦੋਵਾਂ ਹੈ ਜਾਂ 45,000 ਦੀ ਹੋ ਗਈ ਝੋਟੀ।
ਹਾਂਜੀ ਨਹੀਂ ਜਾਣ ਦਿਓ, ਜਾਇਜ਼ 45,000 ਦੀ।
ਆਹ ਕੋਈ ਦਊ ਨਾ ਜ਼ਿਆਦਾ ਨਾ ਕਰ, ਮੈਂ ਨਹੀਂ ਮਾਲਕ ਸੁੱਖ ਰੱਖੇ ਵਿਚਾਰੀ ਨੂੰ ਨਾ ਕਰੇ, ਇੰਨੇ ਦੀ ਦੋ ਲੈ ਜਾਂਦੇ।
ਤਾਂ ਵੇਖੋ ਵੀਰੇ ਸੋਹਣੀ ਝੋਟੀ ਆ, ਆਪ ਸੋਹਣੀ ਝੋਟੀ ਆ, ਕੋਈ ਵੀਰ ਸੇਵਾ ਕਰੂਗਾ ਘਰ ਦੇ ਵਿੱਚ ਹਨਾ ਜੀ, ਤਾਂ ਦੁੱਧ ਸੋਹਣਾ ਚਵਾਈ ਜਾਊਗੀ।
ਸੇਵਾ ਕਰੂ ਬਸ। ਹਾਂ ਚਾਰ ਸੂਏ ਚੋਗੇ ਬਸ ਬਸ।
ਨਵਾਂ ਪਸ਼ੂ ਆ ਵੀਰੇ, ਤਾਂ ਸੇਵਾ ਨਾਲ ਦੁੱਧ ਦੇਣਾ ਇਹਨੇ, ਦੁੱਧ ਤਾਂ ਪਾਏ ਦਾ।
ਮੈਂ ਤੈਨੂੰ ਦੱਸਣਿਆ ਵੀ ਟੀਕੇ ਲੱਗਣ ਕਰਕੇ ਆ ਓਏ ਖਾਣਾ ਉੱਤੇ ਤੇਰੇ ਸਾਹਮਣੇ ਸਾਈਡ ਹੈਗੀ ਹੈ, ਮੈਂ ਨਹੀਂ ਐਵੇਂ ਝੂਠ ਬੋਲਦਾ।
ਆ ਥਾਂ ਥਾਂ ਚੁੱਕਦੀ ਆ। ਠੀਕ ਹੈ ਜੀ।
ਹਾਂ
ਤਾਂ ਵੇਖੋ ਵੀਰੇ 45,000 ਦੀ ਵੀਰ ਕਹਿੰਦਾ ਝੋਟੀ ਹੋ ਜੂਗੀ। ਸੋਹਣੀਆਂ ਵੈੜਾਂ ਨੇ, ਤੋਕੜ ਗੱਭਣ ਵੈੜ ਦਾ ਵੀ ਰੇਟ ਜਾਇਜ਼ ਆ। ਤਾਂ ਰੰਗਬਾਜ਼ ਵੈੜਾਂ ਨੇ ਵੀਰਿਓ। ਤਾਂ ਬਾਕੀ ਹਰ ਵੀਡੀਓ 'ਚ ਇਹੋ ਬੇਨਤੀ ਹੁੰਦੀ ਆ ਕਿ ਵੀਰੇ ਆਪ ਦੀ ਚਵਾਈ ਕਰਨੀ, ਪਾਸ ਕਰਨੀ, ਵੇਚ ਚਾ ਕੇ ਲੈਣੀ, ਉਹ ਵੀਰੇ ਤੁਹਾਡਾ ਆਪ ਦਾ ਖੁਦ ਦਾ ਫਰਜ਼ ਬਣਦਾ ਜੀ, ਤੁਸੀਂ ਖਰੀਦਦਾਰੀ ਕਰਨੀ ਵੀਰਿਓ। ਤਾਂ ਬਾਕੀ ਵੀਰਾਂ ਨੂੰ ਬੇਨਤੀ ਆ ਕਿ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ, ਲਾਈਕ ਕਰੋ, ਸ਼ੇਅਰ ਕਰੋ, ਜੋ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਲੈ ਕੇ ਵੀਰੇ ਵਿਖਾਲੀ ਜਾਵੇ ਜੀ। ਤਾਂ ਵੀਰ ਜੀ ਐਡਰੈਸ ਦੱਸਿਓ ਆਪਣਾ ਇੱਕ ਵਾਰ।
ਐਡਰੈਸ ਮੇਰਾ ਕੁਲਜਿੰਦਰ ਵੀਰ ਟੜਿਆ, ਪਿੰਡ ਢੜਿਆਲਾ ਨਾਤਿਆ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ ਆ।
ਹਾਂਜੀ ਠੀਕ ਹੈ ਜੀ।
ਬਟਾਲੇ ਸ਼ਹਿਰ ਦੇ ਲਾਗੇ ਬਿਲਕੁਲ ਬਾਈਪਾਸ ਦੇ ਉੱਤੇ, ਜਿਹੜਾ ਅੰਮ੍ਰਿਤਸਰ ਤੋਂ ਪਠਾਨਕੋਟ ਨੂੰ ਜਾਂਦਾ, ਉਹਦੇ ਪਿੰਡ ਧੀਰਾ, ਧੀਰਾਂ ਦੇ ਨਾਲ ਬੈਕ ਸਾਈਡ ਆ, ਪੱਤੀ ਮਿਰਚ ਵਾਲੀ ਵੱਜਦੀ ਆ।
ਹਾਂਜੀ।
ਹਾਂਜੀ ਨੰਬਰ ਮੇਰਾ 9855094190।
ਫੋਨ ਨੰਬਰ ਜੀ।
ਵੀਰਾਂ ਗਾੜੀ ਇਹ ਬੇਨਤੀ ਆ ਵੀ ਵੀਰ ਜੀ ਜਦੋਂ ਨਾ ਮਾਲ ਲੈ ਲੈਂਦੇ ਹੁੰਦੇ ਜੇ ਨਾ, ਸਾਡਾ ਹੀ ਮਾਲ ਵੇਚਣਾ ਹੁੰਦਾ, ਫਿਰ ਤੁਸੀਂ ਨਾ ਸਵੇਰੇ ਫਸਾਈ ਪਾ ਦਿੰਦੇ ਜੇ ਤੇ ਸ਼ਾਮਾਂ ਨੂੰ ਤੁਸੀਂ ਆਣ ਕੇ ਨਾ ਕਹਿ ਦਿੰਦੇ ਨਹੀਂ ਭਾਜੀ ਸਾਡੇ ਫਿੱਟ ਨਹੀਂ ਆ, ਐਉਂ ਆ ਜਿਉਂ ਆ, ਉਦੋਂ ਹੀ ਸਲਾਹ ਕਰ ਲਿਆ ਕਰੋ।
ਹਾਂਜੀ ਹਾਂਜੀ ਬਿਲਕੁਲ ਬਿਲਕੁਲ ਵੀਰੇ, ਵੇਚ ਚਾ ਕੇ ਲਿਆ ਕਰੋ ਪਸ਼ੂ, ਤਾਂ ਉਦੋਂ ਆ ਜਾਓ ਹਨਾ ਜੀ।
ਠੀਕ ਆ ਕਿ ਨਹੀਂ? ਹਾਂ ਵੇਖ ਕੇ ਚਾ ਕੇ ਉਦੋਂ ਆ ਜਾਇਆ ਕਰੋ, ਵੇਖੋ ਉਦੋਂ ਆਣ ਕੇ ਸਾਨੂੰ ਤੇ ਉਦੋਂ ਵੀਡੀਓ ਸਾਡੀ ਤੇ ਘੰਟੇ 2 ਘੰਟੇ ਵੀਡੀਓ ਚੱਲਣੀ ਹੁੰਦੀ ਸਾਰੀ। ਠੀਕ ਨਹੀਂ?
ਬਿਲਕੁਲ।
ਆਹ ਗੱਲ ਆ।
ਤਾਂ ਬਾਕੀ ਸੋਹਣੀਆਂ ਵੈੜਾਂ ਵੀਰਿਓ, ਉਹ ਵੇਚ ਚੱਕ ਕੇ ਲੈਣੀ, ਚੋ ਕੇ ਲੈਣੀ, ਉਹ ਤੁਹਾਡਾ ਫਰਜ਼ ਹੈ ਵੀਰਿਓ, ਤੁਸੀਂ ਖਰੀਦਦਾਰੀ ਕਰਨੀ ਹੈ ਨਾ ਵੀਰੇ?
ਹਾਂਜੀ ਵੀਰੇ, ਹਾਂ ਹਾਂ।
ਤਾਂ ਮਹਿੰਗੀ ਆ, ਸਸਤੀ ਆ, ਉਹ ਤੁਸੀਂ ਆਪ ਦਾ ਵੇਖ ਕੇ ਲਓ ਪਸ਼ੂ। ਤਾਂ ਰੇਟ ਤਾਂ ਤੁਹਾਡੇ ਸਾਹਮਣੇ ਹੀ ਆ ਬਿਲਕੁਲ, ਹਨਾ ਜੀ?
ਹਾਂਜੀ ਹਾਂਜੀ ਹਾਂਜੀ। ਨਾ ਇਹਦੇ ਨੂੰ ਬੜਾ ਰੇਟ ਹੀ ਮੇਰੇ ਨਿੱਕੇ ਨਿੱਕੇ ਹੁੰਦੇ ਆ, ਮੈਂ ਘਰਾਂ ਚੋਂ ਮਾਲ ਲੈਣਾ ਵਾ।
ਤਾਂ ਰੇਟ ਛੋਟੇ ਹੁੰਦੇ ਆ।
ਹੁਣ ਆਹ ਝੋਟੀ ਲਈ ਤਾਂ ਹੁਣੇ ਲਈ 15 ਮਿੰਟ ਤੋਂ ਪਹਿਲਾਂ।
ਬਿਲਕੁਲ ਬਿਲਕੁਲ।
ਜਦੋਂ ਦਿਨ ਮੈਂ ਕਹਿਣ ਡਿਆ ਆ ਜਾ, ਤੇ ਮੈਂ ਉਦੋਂ ਮੀਂਹ ਵਰਦੇ ਚ ਹੀ ਗਿਆ ਤੇ ਮੀਂਹ ਵਰਦੇ ਚ ਹੀ ਲੱਦ ਲਿਆ, ਅਲੱਗੋਂ ਝੋਟੀ ਲਈ ਆ।
ਹਾਂਜੀ ਹਾਂਜੀ। ਅੱਛਾ ਜੀ, ਠੀਕ ਹੈ ਜੀ। ਤਾਂ ਨਿੱਕੇ ਨਿੱਕੇ ਵੀਰ ਦੇ ਹਰ ਵੀਡੀਓ 'ਚ ਰੇਟ ਹੁੰਦੇ ਆ, ਤਾਂ ਹੀ ਤਾਂ ਪਸ਼ੂ ਜਲਦੀ ਵਿਕਦੇ ਆ। ਤੀਜੇ ਦਿਨ ਵੀਰੇ ਉਹ ਵੀਡੀਓ ਆ ਜਾਂਦੀ ਵੀਰ ਦੀ। ਰੇਟ ਨੋਰਮਲ ਆ, ਰੰਗਬਾਜ਼ ਵੈੜਾਂ ਹੁੰਦੀਆਂ ਨੇ। ਤਾਂ ਬਾਕੀ ਇਹ ਹੈ ਕਿ ਵੀਰੇ, ਹਾਂਜੀ ਵੀਰ ਜੀ, ਐਡਰੈਸ ਤਾਂ ਦੱਸਤਾ।
ਹਾਂਜੀ ਹਾਂਜੀ।
ਠੀਕ ਆ ਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਠੀਕ ਹੈ ਵੀਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।